ਤਰੀ ਆ ਗਏ ਨੇ ਆਪਾਂ ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਜੋ ਕਪਲ ਹੈ ਟੈਂਕੀ ਤੇ ਹੈ ਵੀ ਉਹਨਾਂ ਦਾ ਕੋਈ ਜੋਏ ਸਰ ਨੇ ਇਮੀਗ੍ਰੇਸ਼ਨ ਇੰਸਟੀਟਿਊਟ ਨਾਲ ਕੋਈ ਇਹਨਾਂ ਦਾ ਡਿਸਪਿਊਟ ਹੈ ਉਸ ਦੇ ਰਿਗਾਰਡਿੰਗ ਇਹਨਾਂ ਦੇ ਕੁਝ ਗ੍ਰੀਵੈਂਸਸ ਨੇ ਤਾਂ ਉਹੀ ਇਹ ਗੱਲ ਕਰ ਰਹੇ ਇਹਨਾਂ ਨਾਲ ਸਰ ਕਹਿੰਦੇ ਕਿ ਪੈਸੇ ਦਾ ਕੋਈ ਬਵਾਲ ਹੈਗਾ ਪੈਸੇ ਨਹੀਂ ਵਾਪਸ ਮੋੜ ਰਹੇ ਇਦਾਂ ਦਾ ਹੀ ਹਾਂਜੀ ਇਹਨਾਂ ਦੀ ਕੰਪਲੇਂਟ ਹੈ ਕਿ ਇਹਨਾਂ ਨੇ ਕੁਝ ਬਾਹਰ ਜਾਣ ਦੇ ਨਾਂ ਤੇ ਇਹਨਾਂ ਨਾਲ ਠੱਗੀ ਕੀਤੀ ਹੈ ਜੋ ਇਹਨਾਂ ਦੇ ਅਲੀਗੇਸ਼ਨਸ ਨੇ ਕਿੰਨੇ ਕਮਾਊਂਡ ਕੁਝ ਅਰਾਊਂਡ 10 ਕ ਲੱਖ ਦਾ ਅਮਾਊਂਟ ਕਹਿ ਰਹੇ ਨੇ ਜੀ ਸਰ ਸਾਡੀ ਗੱਲ ਇਹ ਹੈ ਕਿ ਇਹਨਾਂ ਨੂੰ ਇਮੀਗ੍ਰੇਸ਼ਨ ਆ ਰਹਿਣਾ ਹੈ ਮੈਂ ਉਹਨਾਂ ਨੂੰ ਪਹਿਲਾਂ ਇਹ ਪਾਰਟੀ ਨੂੰ ਇਹੀ ਸਮਝਾ ਰਿਹਾ ਜੀ ਵੀ ਬੈਠ ਕੇ ਗੱਲ ਮਸਲਾ ਹੱਲ ਹੋ ਸਕਦਾ ਹੈ ਵੀ ਇੱਕ ਜਿਹੜਾ ਇਮੀਗ੍ਰੇਸ਼ਨ ਆਲੇ ਨੇ ਉਹਨਾਂ ਨਾਲ ਤਾਂ ਹੀ ਗੱਲ ਕਰਾਂਗੇ ਜੇ ਆਰਾਮ ਨਾਲ نیچے ਬੈਠ ਕੇ ਸਾਡੇ ਨਾਲ ਗੱਲ ਕਰਨਗੇ ਸਾਹਮਣੇ ਬੈਠ ਕੇ ਨਾਲ ਵੀ ਇਹਨਾਂ ਨੂੰ ਅਸੀਂ ਥੋੜਾ ਗੱਲ ਕਰ ਰਹੇ ਇਹਨਾਂ ਨਾਲ ਤੇ ਦੇਖ ਲੈ ਨੀਗੋਸ਼ੀਏਟ ਕਰ ਰਹੇ ਵੀ ਇਹਨਾਂ ਨੂੰ نیچے ਹਾਂਜੀ ਇਮੀਗ੍ਰੇਸ਼ਨ ਵਾਲੇ ਗਲੋਬਲ ਵੀ ਇਮੀਗ੍ਰੇਸ਼ਨ ਕਰਕੇ ਆ ਤਾਂ ਉਹਨਾਂ ਨਾਲ ਇਹਨਾਂ ਤੋਂ ਥੋੜਾ ਡਿਸਕਸ ਕਰਨਾ ਕੋਈ ਗਿਆ ਸੀ ਇਹਨਾਂ ਨਾਲ ਗੱਲ ਕਰਨ ਨਹੀਂ ਅਸੀਂ ਹਲੇ ਨਾਲ ਉੱਤੇ ਜਾ ਕੇ ਗੱਲ ਨਹੀਂ ਰਿਸਕ ਲੈ ਰਹੇ ਵੀ ਐਵੇਂ ਕੋਈ ਪੈਨਿਕ ਚ ਕੋਈ ਗਲਤ ਸਟੈਪ ਨਾ ਚੁੱਕ ਲੈਣ ਪਰ ਚਲੋ ਸਾਡੀ ਫੋਨ ਰਾਹੀਂ ਗੱਲਬਾਤ ਚੱਲ ਰਹੀ ਹੈ ਐਂਡ ਵੀਲ ਹੋਪਫੁਲੀ ਗੈਟ ਦੀ ਪੋਜ਼ਿਟਿਵ ਇਹ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਜੋ ਇਹਨਾਂ ਨੇ ਮੈਨੂੰ ਦੱਸਿਆ ਤੇ ਬੈਠੇ ਉਹਨਾਂ ਨਾਲ ਗੱਲ ਕੀਤੀ ਉਹਨਾਂ ਨਾਲ ਵੀ ਕਰ ਰਹੇ ਇਹਨਾਂ ਦੇ ਨੂਪੁੱਤ ਨੇ ਜਿਹੜੇ ਉੱਤੇ ਉਹਨਾਂ ਨਾਲ ਵੀ ਕਰ ਰਹੇ ਆ ਅਸੀਂ ਸਾਰਿਆਂ ਨਾਲ ਹੀ ਕਰ ਰਹੇ ਆ ਕਿੰਨੀ ਦੇਰ ਤੱਕ ਚੜੇ ਉੱਪਰ ਅ ਹੋ ਗਿਆ तकरीबन 1 ਘੰਟਾ 1.5 ਘੰਟਾ ਮੈਂ ਇਮੀਗ੍ਰੇਸ਼ਨ ਵਾਲਿਆਂ ਨਾਲ ਉਹੀ ਕਹਿ ਰਹੇ ਆ ਜੀ ਜੋ ਇਹਨਾਂ ਦੇ ਐਲੀਗੇਸ਼ਨ ਆ ਉਹ ਸਾਰੇ ਵੈਰੀਫਾਈ ਕਰ ਲਾਂਗੇ ਇੰਨਾ ਸ਼ਾਰਟ ਨੋਟਿਸ ਤੇ ਦੇਖੋ ਨਾ ਤਾਂ ਅਲੀਗੇਸ਼ਨ ਵੈਰੀਫਾਈ ਕੀਤੇ ਜਾ ਸਕਦੇ ਨੇ ਅਤੇ ਨਾ ਹੀ ਆਪਾਂ ਕਿਸੇ ਇੱਕ ਪਾਰਟੀ ਨੂੰ ਇਦਾਂ ਆਊਟਰਾਇਟਲੀ ਦੋਸ਼ੀ ਡਿਕਲੇਅਰ ਕਰ ਸਕਦੇ ਹੋ ਪਾਵਰ ਵੀ ਸਾਡੇ ਕੋਲ ਨਹੀਂ ਬਟ ਚਲੋ ਹਾਂਜੀ ਜੇ ਇਹਨਾਂ ਦੇ ਕੋਈ ਗ੍ਰੀਵੈਂਸ ਹੈ ਬੈਠ ਕੇ ਡਿਸਕਸ ਜ਼ਰੂਰ ਕਰ ਸਕਦੇ ਆਂ ਔਰ ਜੋ ਐਸ ਪਰ ਲਾਅ ਬਣੂਗਾ ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ ਥੈਂਕ ਯੂ ਥੈਂਕ ਯੂ ਥੈਂਕ ਯੂ ਨਾਰੇ ਲਾਉਣ ਤੋਂ ਬਾਅਦ ਜਦ ਵੀ ਅਸੀਂ ਆਏ ਇੱਥੇ ਧੱਕੇ ਮਾਰ ਕੇ ਸਾਨੂੰ ਇਹਨਾਂ ਦੇ ਜਿਹੜੇ ਬਾਕਸ ਰੱਖੇ ਹੋਏ ਨੇ ਬਾਹਰ ਕੱਢਿਆ ਜਾਂਦਾ ਰਹੇਗਾ ਕਿਸੇ ਨੂੰ ਮਿਲ ਨਹੀਂਦਾ ਜਾਂਦਾ ਰਹਿਆ ਤੇ ਸਾਨੂੰ ਇਹ ਵੀ ਕਿਹਾ ਜਾਂਦਾ ਰਹੇਗਾ ਵੇ ਜਿਹੜਾ ਕੋ ਮਰਜ਼ੀ ਕਰਨਾ ਹੈ ਤੁਸੀਂ ਕਰ ਲਓ ਵੀ ਅਸੀਂ ਪੈਸੇ ਨਹੀਂ ਦੇਣੇ ਹਣ ਉਹ ਗਲੋਬਲ ਵਾਲੇ ਕਹਿੰਦੇ ਗਲੋਬਲ ਵਾਲੇ ਨੇ ਤੇ ਇਹੋ ਜਿਹਾ ਕੀ ਹੋਇਆ ਬਾਪੂ ਜੀ ਜਿਹੜਾ ਅੱਜ ਕਹਿੰਦੇ ਨੋਬੁੱਤ ਟੈਂਕੀ ਤੇ ਚੜ ਗਏ ਨੇ ਕੀ ਕਾਰਨ ਕੀ ਹੋਇਆ ਕਾਰਨ ਇਹ ਹੀ ਹੈ ਹੁਣ ਜਦਾਂ ਜਿਆਦਾ ਇੰਨੇ ਪੈਸਿਆਂ ਦਾ ਵੇਲੇ ਨੇ ਇਹ ਕੋਈ ਕੰਮਕਾਰ ਕਰਦੇ ਨਹੀਂ ਹਣ ਉਧਰ ਜਾਣ ਬਾਤ ਇਹ ਹਸਦੀਗਾ ਵੀ ਨਾਲ ਇਹਦੇ ਨਾਲ ਸਰਟੀਫਿਕੇਟ ਸਾਰੇ ਇਹਨਾਂ ਦੇ ਪਏ ਨੇਗੇ ਕਿਧਰੇ ਪਾਸੇ ਹੋਰ ਵੀ ਅਪਲਾਈ ਕਰਨ ਯੋਗ ਨਹੀਂ ਹਣ ਬੇ ਤਾਂ ਤੁਹਾਨੂੰ ਜਵਾਬ ਦਿੱਤਾ ਤੁਹਾਨੂੰ ਬਿਲਕੁਲ ਜਵਾਬ ਸਾਨੂੰ ਹੁਣ ਤੁਸੀਂ ਦਿੱਤੇ ਨਹੀਂ ਇਹਨਾਂ ਨੇ ਕੁਝ ਵੀ ਕਿੰਨੇ ਜਣੇ ਨੇ ਜਾਣਾ ਸੀ ਤੇ ਕਿੰਨੀ ਰਕਮ ਸੀ ਦੋ ਜਣੇ ਜਾਣਾ ਸੀ 26 ਲੱਖ ਰਕਮ ਦੇਣੀ ਸੀ ਨੋ ਬੁੱਤ ਨੇ ਕੀ 26 ਲੱਖ ਰੁਪਏ ਸਾਰੇ ਸਾਰੇ ਤੁਸੀਂ ਕੈਸ਼ ਦਿੱਤਾ ਇਹਨਾਂ ਨੂੰ ਕੈਸ਼ ਦੇਣਾ 10 ਲੱਖ ਰੁਪਏ ਦਿੱਤਾ ਇਹਨੇ 10 ਲੱਖ ਦਿੱਤਾ 10 ਲੱਖ ਰੁਪਏ ਦਿੱਤਾ ਦੋ ਬਾਕੀ ਜਾਣਾ ਸੀ ਇਹਨੂੰ ਮਤਲਬ ਪੱਲਾ ਛੱਡ ਰਹੇ ਨੇ ਹਾਂ ਹੁਣ ਪੱਲਾ ਛੱਡ ਰਹੇ ਨੇ ਹੁਣ ਅੱਜ ਹੀ ਕਿਉਂ ਚੁੰਡਣਿਆ ਦੇਣਗੇ ਅੱਜ ਅਸੀਂ ਪਹਿਲਾਂ ਪੁਲਿਸ ਪ੍ਰਸ਼ਾਸਨ ਨਾਲ ਬਹੁਤ ਵਾਰੀ ਜਿਹੜੇ ਮਾਰ ਕੇ ਹੱਥ ਥੱਕ ਗਏ ਠੀਕ ਹੈ ਅਸੀਂ ਆਪਣੇ ਲੁਧਿਆਣਾ ਦਾ ਜਿਹੜਾ ਸੀ ਜੀ ਜੀ ਪੁਲਿਸ ਕਮਿਸ਼ਨਰ ਹੈ ਉਹਨਾਂ ਨੂੰ ਅਸੀਂ ਨੇ ਐਪਲੀਕੇਸ਼ਨ ਦੇ ਕੇ ਗਏ ਹੋਏ ਹਾਂਗੇ ਉਹਨਾਂ ਨੇ ਧੂਰੀ ਨੂੰ ਐਪਲੀਕੇਸ਼ਨ ਦੀ ਭੇਜੀ ਹੋਈ ਹੈ ਤੋਂ ਧੂਰੀ ਵਾਲੇ ਇੱਥੇ ਨੂੰ ਫੋਨ ਕਰਦੇ ਨੇ ਇਹ ਫੋਨ ਕਈ ਵਾਰੀ ਦਾ ਅਟੈਂਡ ਕਰਦੇ ਨੇ ਕਈ ਵਾਰੀ ਕਰਦੇ ਨਹੀਂ ਤੇ ਉਹਨਾਂ ਨੂੰ ਲਾਰੇ ਲਾਈਆਂ ਦਿੰਦੇ ਨੇ ਵੀ ਅਸੀਂ ਆਉਂਦੇ ਹਾਂ ਜਾਨਾ ਮੈਂ ਜਾਂਦੇ ਹੈ ਹਾਂ ਜੀ ਸਾਰੇ ਪਾਸੇ ਮਯੂਸ ਹੋ ਗਏ ਹਾਂ ਜੀ ਹਾਂ ਤੇ ਜਿਹੜੇ ਨੂਪੁੱਤ ਚੜੇ ਵਪਾਏ ਇਹਨਾਂ ਕੀ ਕੀ ਨਾਮ ਹੈ ਦੋਨਾਂ ਦਾ ਨੂ ਲੱਗੀ ਨਾਮ ਅੱਤੇ ਬੇਟੇ ਦਾ ਨਾਮ ਮੇਰਾ ਹਰਦੀਪ ਸਿੰਘ ਹੈ ਜੀ ਨੂ ਦਾ ਨਾਮ ਆਇਆ ਅਮਨਦੀਪ ਪੌਰ ਤੇ ਕੀ ਕਰਦੇ ਨੇ ਇਹ ਵਿਲੇਨ ਹੈ ਜੀ ਕੰਮ ਕੋਈ ਨਹੀਂ ਕਰਦੇ ਹਾਂ ਹਾਂ ਬੇਟਾ ਡਰਾਈਵਰੀ ਕਰਦਾ ਵਾ ਉਹ ਕੋਈ ਨਹੀਂ ਕਰਦਾ ਜੀ ਹੁਣ ਜੇ ਨਹੀਂ ਥੱਲੇ ਆਂਦੇ ਮਤਲਬ ਨਹੀਂ ਪ੍ਰਸ਼ਾਸਨ ਨਾਲ ਗੱਲ ਹੁੰਦਾ ਤੇ ਫਿਰ ਅੱਗ ਲਾ ਕੇ ਮਾਰ ਦਿੰਦਾ ਠੀਕ ਹੈ ਹਾਂ ਤੇਲ ਭਾ ਕੇ ਅੱਗ ਮਾਰ ਲੱਗਦਾ ਹਾਂ ਜੀ ਹਾਂ ਜੀ ਹਾਂ ਠੀਕ ਹੈ ਔਰ ਜੇ ਸਾਡੇ ਇਹਦੀ ਇਹ ਨਹੀਂ ਪੈਸੇ ਦਿੰਦੇ ਇਹਨਾਂ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਤੇ ਇਹਨਾਂ ਨੂੰ ਗਲੋਬਲ ਆਉਂਦੀ ਹੈ ਮੇਰਾ ਨਾਮ ਬਲਜਿੰਦਰ ਮਣੀ ਅੱਛਾ ਜੀ ਮੈਂ ਮੇਰੀ 숍 ਹੈ ਜੀ ਲੋਕਲ ਛੋਟੀ ਮੋਟੀ 숍 ਹੈ ਐਸੈਸਰੀ ਦੀ 숍 ਹੈ ਅੱਛਾ ਜੀ ਤੇ ਮੇਰੇ ਮਿਸਿਸ ਦੇ ਨਾਮ ਦੀ ਫਾਈਲ ਲੱਗੀ ਹੋਈ ਸੀਗੀ ਇੱਥੇ ਪ੍ਰੀਤੀ ਦੇ ਨਾਮ ਤੋਂ ਵਾਈਫ ਆ ਬਲਜਿੰਦਰ ਮਣੀ ਠੀਕ ਹੈ ਤੇ ਦਸੰਬਰ 2023 ਦੇ ਵਿੱਚ ਅਸੀਂ ਇਹਨਾਂ ਕੋਲ ਲਾਏ ਤੇ ਇਹਨਾਂ ਨੇ ਸਾਨੂੰ ਪਹਿਲਾਂ ਕਿਹਾ ਜੀ ਗਲੋਬਲ ਇਮੀਗ੍ਰੇਸ਼ਨ ਜੀ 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 ਅਮਿਤ ਮਲੋਤਰਾ ਵਿਨੂਮਲੋਤਰਾ ਇੱਥੇ ਦੇ ਐਮ ਡੀ ਨੇ ਤੇ ਜਿਹੜੀ ਇਹਨਾਂ ਦੀ ਕਾਉਂਸਲਰ ਸੀ ਉਹ ਰਾਜਵਿੰਦਰ ਕੌਰ ਹੈ ਜੀ ਮੈਨੇਜਰ ਇਹਨਾਂ ਦਾ ਹੈਗਾ ਯਾ ਕਰਨ ਤੇ ਇੱਕ ਕੁੜੀ ਹੋਰ ਹੁੰਦੀ ਹੈ ਜੀ ਰਾਦਿਕਾ ਅਸੀਂ ਇਹਨਾਂ ਕੋਲ ਆਏ ਰਾਜਵਿੰਦਰ ਕੌਰ ਸੀਗੀ ਉਹ ਸਾਨੂੰ ਸ਼ੁਰੂ ਤੋਂ ਡੀਲ ਕਰਦੀ ਪਈ ਸੀ ਮੇਰੇ ਕੋਲ ਬਕਾਇਦਾ ਪ੍ਰੂਫ ਹੈ ਇਹਨਾਂ ਨੇ ਦੇਖੋ ਇੱਥੇ ਲਿਖਿਆ ਹੋਇਆ ਯੂਕੇ ਵਰਕ ਵੀਜ਼ਾ ਤੇ ਵਰਕ ਵੀਜ਼ਾ ਤੇ ਵਰਕ ਵੀਜ਼ਾ ਤੇ ਕਿੰਨੇ ਪੈਸਾ ਦਾ ਇਹਨਾਂ ਨੇ ਡੀਲ ਕੀਤੀ ਸੀ ਡੀਲ ਸਾਡੇ ਨਾਲ 24 ਲੱਖ ਦੀ ਹੋਈ ਹੈ ਜੀ ਤੁਸੀਂ ਕੱਲ੍ਹ ਆਣਾ ਜਾਣਾ ਸੀ ਮਿਸਿਸ ਦੇ ਨਾਲ ਮਿਸਿਸ ਮੇਨ ਐਪਲੀਕੈਂਟ ਸੀਗੀ ਮੈਂ ਸੀਗਾ ਸਪਸ ਦੇ ਤੌਰ ਤੇ ਕਿੰਨੇ ਪੈਸੇ ਦੇ ਚੁੱਕੇ ਸੀਗੇ ਅਸੀਂ ਸਟਾਰਟਿੰਗ ਦੇ ਵਿੱਚ ਨਾ ਡੀਲ ਕੀਤੀ ਕਿ ਪੇਮੈਂਟ ਅਸੀਂ ਆਫਟਰ ਵੀਜ਼ਾ ਲਵਾਂਗੇ ਤੁਹਾਡੇ ਤੋਂ 24 ਲੱਖ ਰੁਪਏ ਦੀ ਡੀਲ ਆ ਪਹਿਲਾਂ ਕੋਈ ਪੇਮੈਂਟ ਨਹੀਂ ਲੈਣੀ ਉਸ ਚੀਜ਼ ਦਾ ਇਹਨਾਂ ਦਾ ਪ੍ਰੂਫ ਇਹਨਾਂ ਨੇ ਖੁਦ ਰਿਟਨ 'ਚ ਲਿਖ ਕੇ ਦਿੱਤਾ ਕਿ ਇਸ ਪੇਮੈਂਟ ਬਾਅਦ ਲਵਾਂਗੇ ਪੈਸਾ ਅਸੀਂ ਫਰਵਰੀ 'ਚ 10 ਲੱਖ ਦਿੱਤਾ ਇਹਨਾਂ ਨੇ ਸਾਡੇ ਲੈਟਰ ਬਹੁਤ ਕੈਨਸਲ ਕਰਾਏ ਫਿਰ ਸਾਨੂੰ ਕਹਿਣ ਲੱਗ ਗਏ ਕਿ ਤੁਹਾਨੂੰ ਨਾ ਹੁਣ ਜਿਹੜੇ ਸਪਾਂਸਰਸ਼ਿਪ ਆ ਰਹੀ ਹੈ ਉਹ ਪੇਡ ਆ ਰਹੀਆਂ ਤੁਹਾਨੂੰ ਪੈਸੇ ਦੇਣੇ ਪੈਣੇ ਆ ਕਿਉਂਕਿ ਸਾਡੇ ਡਾਕੂਮੈਂਟ ਵੀ ਲੈਣਾ ਕੋਲ ਸੀਗੇ ਇਹ ਗੱਲਾਂ ਹੀ ਹੋਰ ਤਰ੍ਹਾਂ ਦੀ ਕਰਦੇ ਅਸੀਂ 10 ਲੱਖ ਦੇ ਦਿੱਤਾ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਨੇ ਕਰਦੇ ਕਰਾਂਦੇ ਮਾਰਚ ਦੇ ਵਿੱਚ ਵੀਨੂ ਮਲੋਤਰਾ ਸੀਗੀ ਉਹ ਆਨ ਦਾ ਸਪੋਰਟ ਸਾਨੂੰ ਕਹਿਣ ਲੱਗੀ ਤੁਹਾਡੇ ਨਾਲ ਇੰਸ਼ੋਰੈਂਸ ਆ ਗਈ ਹੈ 8 ਲੱਖ ਰੁਪਏ ਤੁਹਾਨੂੰ ਹੋਰ ਦੇਣਾ ਪੈਣਾ 24 ਲੱਖ ਚ ਪਾ ਕੇ ਡਨ ਹੋਏ ਦੇਣਾ ਇਹਨੇ 32 ਲੱਖ ਤੇ ਪੈਕੇਜ ਪਹੁੰਚਾਤਾ ਸਾਡਾ ਅਸੀਂ ਉਸ ਟਾਈਮ ਬੜੀ ਜਣਾ ਨਾਲ ਸਾਡੀ ਬੈਸ ਬਾਜੀ ਹੋਈ ਫੋਨ ਦੇ ਵਿੱਚ ਕੀ ਸਾਡੀ ਗੱਲ ਹੈ ਜਾਂ 24 ਲੱਖ ਤੇ ਹੋਈ ਤੁਸੀਂ 8 ਲੱਖ ਕਿੱਦਾਂ ਵਧਾਇਆ ਉਹ ਨਹੀਂ ਜੀ ਤੁਹਾਡੀ ਇੰਸ਼ੋਰੈਂਸ ਅੱਧਾ-ਅੱਧਾ ਕਰਦੇ ਤੁਸੀਂ ਇੱਥੇ ਪਹੁੰਚਿਓ ਇਹਨਾਂ ਦੇ ਨਾਲ ਹੀ ਆਇਓ ਕਿੱਥੋਂ ਆਏ ਬਿੱਥੋਂ ਤੁਸੀਂ ਅਸੀਂ ਲੋਕਲ ਨੂੰ ਧਿਆਨੇ ਤੋਂ ਹੀ ਆ ਜੀ ਫਿਰ ਇਹਨਾਂ ਦੇ ਨਾਲ ਹੀ ਕਿੱਦਾਂ ਆਲੇ ਮਤਲਬ ਜਿਵੇਂ ਅੱਜ ਹੀ ਟੈਂਕੀ ਤੇ ਚੜੇ ਨੇ ਤੁਸੀਂ ਅੱਜ ਇੱਥੇ ਆਇਓ ਸਰ ਸਾਨੂੰ ਇੱਥੋਂ ਜਿਵੇਂ ਹੁਣ ਸਾਡੇ ਮਤਲਬ ਇਹਨਾਂ ਕੋ ਰਸ਼ ਪਿਆ ਹੈ ਕਾਫੀ ਲੋਕੀ ਲੰਘਦੇ ਹਸਤਾ ਲੋਕਲ ਹੀ ਆ ਸਾਨੂੰ ਫੋਨ ਗਏ ਹੋਏ ਆ ਕਿ ਇੱਥੇ ਟੈਂਕੀ ਆ ਗਈ ਮਤਲਬ ਤੁਸੀਂ ਵੀ ਇਸੇ ਥੱਲੇ ਆ ਗਏ ਹਾਂਜੀ ਬਿਲਕੁਲ ਜੀ ਤੇ ਬੇ ਇਹਨਾਂ ਦੇ ਨਾਲ ਆ ਦੇਖੋ ਜੀ 22 ਵੀ ਆਣਾ ਤੇ ਵੀ ਆ ਬਥੇਰੇ ਮੈਂ ਹੋਰ ਵੀ ਫੋਨ ਕਿਤੇ ਹੋਰ ਵੀ ਲੋਕੀ ਆ ਰਹੇ ਆ ਜੀ ਸਾਰੇ ਠੱਗੀ ਦਾ ਸ਼ਿਕਾਰ ਸਾਰੇ ਹੀ ਆ ਜੀ ਪੈਸੇ ਦੇ ਹੀ ਨਹੀਂ ਰੇ ਇੱਕ ਨੰਬਰ 'ਚ ਦਿੱਤਾ ਹੋਇਆ ਹੈ ਜੀ ਗੱਲ ਕੀਤੀ ਹੁਣ ਉਹਨਾਂ ਨਾਲ ਗੱਲ ਬਹੁਤ ਵਾਰੀ ਕਰ ਚੁੱਕੇ ਧਮਕੀ ਇਹ ਦਿੰਦੇ ਆ ਜੀ ਪ੍ਰਸ਼ਾਸਨ ਕੀ ਕਹਿ ਰਿਹਾ ਹੁਣ ਪ੍ਰਸ਼ਾਸਨ ਕੋਈ ਹੱਥ ਪੱਲਾ ਹੀ ਨਹੀਂ ਹੈਗਾ ਜੀ ਇਹਨਾਂ ਨੂੰ ਧਮਕੀਆ ਦੇ ਰਿਹਾ ਜੀ ਇੱਕੋ ਗੱਲ ਕਹਿੰਦੇ ਕਹਿੰਦੇ ਜੋ ਤੁਸੀਂ ਕਰਨਾ ਕਰ ਲਓ ਹੁਣ ਤੁਸੀਂ ਟਰਨਾ ਲਾਓਗੇ ਟਰਨਾ ਲਾਵਾਂਗੇ ਅਸੀਂ ਇੱਕ ਵਾਰੀ ਟਰਨਾ ਅੱਗੇ ਵੀ ਲਾ ਚੁੱਕੇ ਆ ਜੀ 15 20 ਦਿਨ ਪਹਿਲਾਂ ਕੋਈ ਸੁਣਵਾਈ ਨਹੀਂ ਕੋਈ ਕੁਛ ਨਹੀਂ ਜੀ